ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਜੇਕਰ ਤੁਸੀਂ ਆਪਣੇ ਘਰ ਵਿੱਚ ਜਗ੍ਹਾ ਦੀ ਸਹੀ ਵਰਤੋਂ ਕਰੋਗੇ ਤਾਂ ਤੁਸੀਂ ਸਟੋਰੇਜ ਲਈ ਵਧੇਰੇ ਜਗ੍ਹਾ ਬਣਾ ਸਕਦੇ ਹੋ। ਆਓ ਸਟੋਰੇਜ ਸਪੇਸ ਵਧਾਉਣ ਦੇ ਕੁਝ ਬਿਹਤਰੀਨ ਤਰੀਕਿਆਂ ਨੂੰ ਦੇਖੀਏ। ਸਭ ਤੋਂ ਪਹਿਲਾਂ, ਘਰ ਵਿੱਚੋਂ ਬੇਲੋੜੀਆਂ ਚੀਜ਼ਾਂ ਨੂੰ ਹਟਾ ਦਿਓ, ਤਾਂ ਹੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਗ੍ਹਾ ਬਚਾ ਸਕਦੇ ਹੋ। ਅਜਿਹਾ ਫਰਨੀਚਰ ਖਰੀਦੋ ਜਿਸ ਵਿੱਚ ਤੁਸੀਂ ਬਹੁਤ ਸਾਰੇ ਸਮਾਨ ਨੂੰ ਸਟੋਰ ਕਰਕੇ ਰੱਖ ਸਕੋ ਅਤੇ ਜੇਕਰ ਮਲਟੀਪਰਪਜ਼ ਫਰਨੀਚਰ ਜਿਵੇਂ ਕਿ ਸੋਫਾ ਕਮ ਬੈੱਡ ਜਾਂ ਕਾਫੀ ਟੇਬਲ ਦੇ ਅੰਦਰ ਕਈ ਸਟੂਲ ਹੋਣ ਤਾਂ ਹੋਰ ਵੀ ਵਧੀਆ ਹੋਵੇਗਾ। ਪੌੜੀਆਂ ਦੇ ਹੇਠਾਂ ਦੀ ਜਗ੍ਹਾ ਦੀ ਸਹੀ ਵਰਤੋਂ ਕਰੋ, ਜਿਵੇਂ ਕਿ ਉੱਥੇ ਦਰਾਜ ਬਣਾਓ ਜਿਸ ਵਿੱਚ ਤੁਸੀਂ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਨੂੰ ਰੱਖ ਸਕਦੇ ਹੋ। ਆਪਣੇ ਬੈੱਡਰੂਮ ਵਿੱਚ ਇਹੋ ਜਿਹੀਆਂ ਅਲਮਾਰੀਆਂ ਰੱਖੋ ਜਿਨ੍ਹਾਂ ਵਿੱਚ ਬਹੁਤ ਸਾਰੇ ਖਿੱਚ ਕੇ ਬਾਹਰ ਨਿਕਲਣ ਵਾਲੇ ਖਾਨੇ ਹੋਣ, ਜਿੱਥੇ ਤੁਸੀਂ ਸਿਰਹਾਣੇ, ਚਾਦਰਾਂ ਅਤੇ ਹੋਰ ਬਹੁਤ ਕੁਝ ਰੱਖ ਸਕਦੇ ਹੋ। ਧਿਆਨ ਵਿੱਚ ਰੱਖੋ ਕਿ ਬੈੱਡ ਅਜਿਹਾ ਲਓ ਜਿਸ ਵਿੱਚ ਸਮਾਨ ਰੱਖਣ ਲਈ ਬਹੁਤ ਸਾਰੀ ਜਗ੍ਹਾ ਹੋਵੇ। ਰਸੋਈ ਦੇ ਪਲੇਟਫਾਰਮ ਦੇ ਹੇਠਾਂ ਸਮਾਨ ਦੇ ਅਨੁਸਾਰ ਕੈਬਨਿਟ ਦਰਾਜ਼ਾਂ ਬਣਵਾਓ। ਭੋਜਨ ਦੇ ਭਾਂਡੇ ਰੱਖਣ ਲਈ ਡਾਈਨਿੰਗ ਟੇਬਲ ਦੇ ਹੇਠਾਂ ਇੱਕ ਦਰਾਜ ਬਣਵਾ ਲਓ। ਤਾਂ ਇਹ ਸਨ ਕੁਝ ਤਰੀਕੇ ਜਿਨ੍ਹਾਂ ਨਾਲ ਤੁਸੀਂ ਆਪਣੇ ਘਰ ਦੀ ਸਟੋਰੇਜ ਜਗ੍ਹਾ ਵਧਾ ਸਕਦੇ ਹੋ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟਰਾਟੈਕ ਦੀ ਤਰਫੋਂ।